ਸਤਿ ਸ਼੍ਰੀ ਅਕਾਲ ਜੀ। ਖਾਸ ਵੀਡੀਓ ਦੇਖ ਰਹੇ ਹਾਂ ਜਿਲਾ ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਬੱਸ ਸਟੈਂਡ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕੂੜੇ ਦਾ ਢੇਰ ਜੋ ਕਿ ਬੱਸ ਸਟੈਂਡ ਦੀ ਐਗਜ਼ਿਟ ਵਾਲੀ ਸਾਈਡ ਤੇ ਲੱਗਾ ਹੋਇਆ ਤੇ ਸਾਹਮਣੇ ਮਾਰਕੀਟ ਹੈ ਤੇ ਖੁੱਲਾ ਜਿਹੜਾ ਕੂੜਾ ਇਸ ਤਰ੍ਹਾਂ ਜੋ ਲੱਗਾ ਹੋਇਆ ਤੇ ਇਹਦੇ ਵਾਸਤੇ ਕੋਈ ਸਫਾਈ ਕਰਮਚਾਰੀਆਂ ਦਾ ਪ੍ਰਬੰਧ ਨਾ ਹੋਣਾ ਕਿਤੇ ਨਾ ਕਿਤੇ ਟਾਂਡਾ ਉੜਮੁੜ ਦੇ ਸਰਕਾਰੀ ਜੋ ਕਿ ਇਸ ਟਾਈਮ ਸੇਵਾ ਵਾਸਤੇ ਜੋ ਨਿੰਦਣਯੋਗ ਹੈ। ਵਾਸ਼ਰੂਮ ਦੇਖ ਸਕਦੇ ਹਾਂ, ਤਾਲੇ ਲੱਗੇ ਹੋਏ ਨੇ, ਉੱਥੇ ਵੀ ਕੋਈ ਮੁਲਾਜ਼ਮ ਉਪਲਬਧ ਨਹੀਂ ਹੈ। ਸਵੇਰ ਦੇ ਟਾਈਮ ਇੱਥੇ ਜਿਹੜਾ ਕਿ ਜੋ ਬਾਹਰੋਂ ਸਵਾਰੀਆਂ ਆਉਂਦੀਆਂ ਨੇ, ਜੋ ਦਿੱਲੀੋਂ ਜਾਂ ਫਿਰ ਹੋਰ ਕਿਸੇ ਜੋ ਕਿ ਟ੍ਰੇਨ ਦਾ ਸਫ਼ਰ ਕਰਕੇ, ਉਹਦੇ ਵਾਸਤੇ ਕੋਈ ਪੁਲਿਸ ਦੇ ਪ੍ਰਬੰਧ ਨਾ ਸਿਕਿਉਰਿਟੀ ਗਾਰਡ ਦੇ ਹੋਣਾ। ਔਰ ਦੂਸਰੇ ਨੰਬਰ ਤੇ ਅਸੀਂ ਦੇਖ ਸਕਦੇ ਹਾਂ ਕਿ ਜੋ ਇੱਥੇ ਬੈਠਣ ਵਾਸਤੇ ਪ੍ਰਬੰਧ ਹੋਏ ਨੇ ਪਬਲਿਕ ਦੇ, ਜਿੱਥੋਂ ਕਿ ਬੱਸਾਂ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਕਪੂਰਥਲਾ ਤੇ ਹੋਰ ਵੀ ਜੋ ਵਾਇਆ ਨੂੰ ਜੋ ਚੱਲਦੇ, ਉਹਨਾਂ ਦੇ ਬੈਠਣ ਦੇ ਪ੍ਰਬੰਧ ਵਾਸਤੇ ਜੋ ਕਿ ਇਹ ਕਮਰਾ ਬਣਾਇਆ ਗਿਆ, ਉੱਥੇ ਵੀ ਕੋਈ ਸਾਫ਼ ਸਫਾਈ ਦੇ ਪ੍ਰਬੰਧ ਨਾ ਹੋਣਾ ਤੇ ਸਫਾਈ ਨੂੰ ਲੈ ਕੇ ਸਭ ਤੋਂ ਵੱਡਾ ਜੋ ਕਿ ਇੱਥੇ ਨਿੰਦਣਯੋਗ ਕੰਮ ਹੈਗਾ ਇੱਥੇ ਦੀਆਂ ਸਰਕਾਰਾਂ ਵੱਲੋਂ। ਹੁਸ਼ਿਆਰਪੁਰ ਨਾਲ ਸੰਬੰਧ ਜੋ ਕਿ ਵਿਧਾਨ ਸਭਾ ਹਲਕਾ ਜੋ ਟਾਂਡਾ ਉੜਮੁੜ ਦੇ ਵਿੱਚ ਕੋਈ ਵੀ ਪ੍ਰਬੰਧ ਜਿਹੜੇ ਕਿ ਸਹੀ ਤਰੀਕੇ ਨਾਲ ਨਾ ਹੋਣਾ, ਸਫਾਈ ਕਰਮਚਾਰੀਆਂ ਦਾ ਨਾ ਹੋਣਾ, ਉਹਦੇ ਦੇ ਨਾਲ ਹੀ ਇੱਥੇ ਜਿਹੜਾ ਕਿ ਇਸ ਟਾਈਮ ਦੇਖਿਆ ਜਾਵੇ ਕਿ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਾ ਹੋਣਾ ਬਹੁਤ ਨਿੰਦਣਯੋਗ ਹੈ। ਸਰਕਾਰਾਂ ਨੂੰ ਲੋੜ ਹੈ ਕਿ ਇੱਥੇ ਜੋ ਕਿ ਧਿਆਨ ਦਿੱਤਾ ਜਾਵੇ। ਧੰਨਵਾਦ।